ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼ਹੀਦ ਭਗਤ ਸਿੰਘ ਨੂੰ ਨਮਨ ਕਰਨ ਆਏ ਹਾਂ 23 ਮਾਰਚ ਤੱਕ ਨੂੰ। ਅੱਜ ਉਹਨਾਂ ਦਾ ਸ਼ਹੀਦੀ ਦਿਨ ਆ, ਖਟਕੜ ਕਲਾਂ ਦੇ ਵਿੱਚ ਆ। ਸਾਡੇ ਕੋਲ ਸਰਦਾਰ ਮਹਿਤਾਬ ਸਿੰਘ ਖੱਖ SSP ਨਵਾਂ ਸ਼ਹਿਰ ਆਇਆ, ਆਓ ਉਹਨਾਂ ਨਾਲ ਗੱਲਬਾਤ ਕਰੀਏ।
शहीदों की चिताओं पे लगेंगे हर बरस मेले, वतन पे मिटने वालों का यही बाकी निशां होगा। ਸੋ ਅੱਜ ਸ਼ਹੀਦ ਭਗਤ ਸਿੰਘ ਜੀ, ਜਿਨ੍ਹਾਂ ਨੇ ਛੋਟੀ ਉਮਰ ਵਿੱਚ ਆਪਣੀ ਜਿੰਦ ਜਿਹੜੀ ਸੀ ਉਹ ਦੇਸ਼ ਤੋਂ ਵਾਰ ਦਿੱਤੀ, ਅੱਜ ਅਸੀਂ ਸਾਰੇ ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਇਹ ਮਨਾ ਰਹੇ ਹਾਂ ਔਰ ਇਹ ਤੋਂ ਪ੍ਰੇਰਨਾ ਲੈ ਰਹੇ ਹਾਂ ਕਿ ਅਸੀਂ ਉਹਨਾਂ ਦੇ ਦਿੱਤੇ ਹੋਏ ਆਦਰਸ਼ਾਂ ਤੇ ਚੱਲੀਏ। ਔਰ ਪੁਲਿਸ ਦੀ ਇਹ ਹੈ, ਗੌਰਮੈਂਟ ਦੀ ਇਹ ਹੈਗੀ ਹੈ, ਔਰ ਅੱਜ ਸਾਡੇ CM ਸਾਹਿਬ ਵੀ ਇੱਥੇ ਆ ਕੇ ਗਏ ਕਿ ਅਸੀਂ ਨਸ਼ਿਆਂ ਨੂੰ ਜੜ੍ਹੋਂ ਮੁਕਾਈਏ, ਕਰਪਸ਼ਨ ਨੂੰ ਜੜ੍ਹੋਂ ਮੁਕਾਈਏ। ਸਤਿ ਸ਼੍ਰੀ ਅਕਾਲ।
ਠੀਕ, thank you.